ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਹੇ ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਵਿਊਅਰ ਇਸ ਸਮੇਂ ਵੀਡੀਓ ਦੇਖ ਰਹੇ, ਮੇਰੇ ਦਾਤਾ ਸੱਚਾ ਪਾਤਸ਼ਾਹ ਜੀਓ, ਸਭ ਨੂੰ ਤੰਦਰੁਸਤੀਆਂ ਬਖਸ਼ੀਂ, ਚੜ੍ਹਦੀ ਕਲਾ 'ਚ ਰੱਖੀਂ, ਸਾਰੇ ਆਪਣੇ ਆਪਣੇ ਜੀਵਨ ਦੇ ਵਿੱਚ ਖੁਸ਼ ਰਹਿਣ, ਸਭ ਦੀਆਂ ਜਾਇਜ਼ ਜਾਇਜ਼ ਮਨੋਕਾਮਨਾਵਾਂ ਮੇਰੇ ਦਾਤਾ ਜ਼ਰੂਰ ਪੂਰੀਆਂ ਕਰਨ। ਅੱਜ ਸਾਨੂੰ ਬੜੀ ਖੁਸ਼ੀ ਹੋ ਰਹੀ ਹੈ, ਸਾਡੀ ਭੈਣ ਇੱਕ USA ਤੋਂ ਜੋ ਸਾਨੂੰ ਸਪੈਸ਼ਲੀ ਮਿਲਣ ਵਾਸਤੇ ਅੱਜ ਸਾਡੇ ਘਰ ਆਏ ਆ। ਬੜਾ ਮਨ ਲੱਗਿਆ ਵਾ, ਕਿਉਂਕਿ ਅਕਸਰ ਅਸੀਂ ਫੋਨ ਤੇ ਉਹਨਾਂ ਦੇ ਨਾਲ ਕਾਫੀ ਗੱਲਾਂ ਕਰਦੇ ਹੁੰਦੇ ਆ, ਤੇ ਅੱਜ ਜਿਹੜਾ ਫਿਜ਼ੀਕਲੀ ਮਿਲਣਾ, ਉਹ ਗੱਲ ਵੱਖਰੇ ਹੁੰਦੀ ਆ। ਵਾਕਈ ਜਿਹੜੇ ਸਾਡੇ ਦਿਲ ਦੇ ਵਿੱਚ ਖੁਸ਼ੀ ਆ, ਉਹ ਮੈਂ ਬਿਆਨ ਨਹੀਂ ਕਰ ਸਕਦਾ ਉਹਨੂੰ, ਹਨਾ। ਤੇ ਅੱਜ ਉਹ ਆਏ ਹੋਏ ਆ, ਤੇ ਅੱਜ ਇੱਕ ਹੋਰ ਉਹਨਾਂ ਦੀ ਜਿਹੜੀ ਬੇਟੀ ਹੈ ਛੋਟੀ, ਉਹਦਾ ਬਰਥਡੇ ਵੀ ਹੈ। ਸਾਡੀ, ਮੈਂ ਕਹਿੰਦਾ ਵੀ ਸਾਡੀ ਭਾਣਜੀ ਦਾ ਹੈਪੀ ਬਰਥਡੇ, ਵੈਲ ਵਿਸ਼ਿਜ਼ ਆ ਉਹਨੂੰ। ਪਰਮਾਤਮਾ ਉਹਨੂੰ ਲੰਮੀਆਂ ਉਮਰਾਂ ਬਖਸ਼ੇ, ਤਰੱਕੀਆਂ ਬਖਸ਼ੇ, ਹਨਾ, ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣ ਉਹ। ਇੱਧਰ ਵੀ ਕੋਈ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਫਤਿਹ ਹੋ ਗਿਆ, ਕੋਈ ਗੁਰਦੁਆਰੇ 'ਚ ਅਨਾਉਂਸਮੈਂਟ ਹੋ ਰਹੀ ਹੈ। ਅਨਾਉਂਸਮੈਂਟ ਸੀਗੀ ਜੀ ਇਹ, ਕੋਈ ਈ ਸ਼ਰਮ ਕਾਰਡ ਵਗੈਰਾ ਬਣਾਉਣੇ ਆ ਜਾਂ ਆਭਾ ਕਾਰਡ ਬਣਾਉਣੇ ਆ, ਹੋਰ ਕੋਈ ਇੱਕਣਾ ਦੇ ਕਈ ਆ ਗੁਰਦੁਆਰਾ ਸਾਹਿਬ 'ਚ, ਉਹ ਅਨਾਉਂਸਮੈਂਟ ਚੱਲਦੀ ਸੀਗੀ। ਸੋ ਫੈਮਿਲੀ ਇਕੱਠੀ ਕਰੀ ਹੋਈ ਹੈ ਸਾਡੀ ਭੈਣ ਨੇ, ਇਕਬਾਲ ਕੌਰ ਨੇ। ਕਾਫੀ ਜਣੇ ਆ ਗਏ ਉੱਧਰ, ਮਤਲਬ ਜਾਨ ਮਹਾਲ ਦੇ ਘਰ ਦੇ ਵੀ ਹੈਗੇ ਆ, ਤੇ ਨਾਲੇ ਆਪਣਾ ਉਹ ਕਿਆ ਕਹਿੰਦੇ ਉੱਧਰ ਸਰਬਜੀਤ ਹੋਰਾਂ ਦੇ ਘਰ ਤੇ ਵੀ ਆ ਗਏ, ਸਾਡੀ ਜਗਤ ਮਾਤਾ ਵੀ ਆ ਗਈ, ਸਾਡਾ ਜਾਣੀ ਸਾਰਾ ਹੀ ਟੱਬਰ ਇੱਥੇ ਇਕੱਠਾ ਹੋ ਗਿਆ। ਅਸੀਂ ਹੁਣ ਕੇਕ ਕੱਟਣਾ ਹੈ ਜੀ ਆਪਣੀ ਭਾਣਜੀ ਦਾ, ਹਨਾ, ਜਨਮ ਦਿਨ ਤੇ। ਤੇ ਬਾਕੀ ਮਿਲਦੇ ਆ ਜਾ ਕੇ ਅੰਦਰ, ਮਿਲਾਵਾਂਗੇ ਆਪਾਂ ਤੁਹਾਨੂੰ ਸਾਰਿਆਂ ਨੂੰ। ਕਿਹਦਾ?
ਸਾਡਾ ਹੈਪੀ ਅੱਜ ਸਾਡਾ। Happy, happy, happy. Jasmine ਕਹਿੰਦੀ ਮੈਂ
ਕੀ ਲਿਖਿਆ ਉਹ?
ਗੁਰਨੀ, ਸ਼ਿਵਰੀਤ, ਸ਼ਿਵ, ਇਹਨੂੰ ਸੰਭਾਲ।
ਕਰਨ। ਕੋਈ ਨਾ, ਮੇਰਾ ਨਹੀਂ ਹੈਗਾ।
ਕੋਈ ਨਹੀਂ, ਉਹ ਕਰ ਲਾਂਗੇ ਅਸੀਂ।
Cake, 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 cake. ਲਓ ਜੀ, ਸਾਰਾ ਪਰਿਵਾਰ ਇਕੱਠਾ ਹੋਇਆ ਵਾ ਜੀ।
ਮਾਰ ਲੈਣ ਦੋ ਇਹਨੂੰ ਹੈ।
ਲੈ ਲੈ, ਲੈ ਸ਼ਾਟ ਲੈ ਲੈ, ਤੂੰ ਵੀ ਲੈ ਲੈ ਵਿੱਚ। ਭਾਬੀ ਨੂੰ ਵੱਜਦੇ ਆ ਫੋਨ, ਬਹੁਤ ਬਿਜ਼ੀ ਪਰਸਨ। ਹਾਂ, ਮੈਂ ਸਤਿ ਸ੍ਰੀ ਅਕਾਲ ਬੁਲਾਉਣੀ ਭੁੱਲ ਗਿਆ।
ਆ ਗਈ, ਆ ਗਈ।
ਬੁਲਾ ਲੈ, ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ। ਹਾਂ, ਤੂੰ ਵੀ ਬੁਲਾ, ਤੂੰ ਵੀ ਬੁਲਾ, ਸਤਿ ਸ਼੍ਰੀ ਅਕਾਲ ਬੁਲਾ। ਹੈਂ?
ਸਾਰਿਆਂ ਨੂੰ ਸਤਿ ਸ੍ਰੀ
ਦਰਵਾਜ਼ਾ ਢੋਕ
ਕਿਹਦਾ ਬਰਥਡੇ ਅੱਜ? ਚੱਲ ਇਹ ਵੀ ਦੀਦੀ ਹੋ।
ਚੱਲ ਇਹ ਵੀ ਦੀਦੀ, ਉਹ ਵੀ ਗਾਹਾਂ ਦੀਦੀ ਦਾ ਹੀ ਆ ਪੁੱਤ।
ਇੱਕ ਦੀਦੀ ਦਾ ਬਰਥਡੇ, ਗੁਰਨੀਤ ਦੀਦੀ ਦਾ।
ਆ ਭੂਆ ਦੀ ਛੋਟੀ ਗੁੱਡੀਆ ਦਾ ਬਰਥਡੇ ਆ ਆਪਣੀ ਦਾ, ਉਹ ਜਿਹੜੇ ਆਏ ਵੇ ਆ।
ਸਾਡੀ ਮੰਮੀ ਦਾ ਵੀ ਤਾਂ ਜੀ।
ਹਾਂ, ਸਾਡੀ ਜਗਤ ਮਾਤਾ ਨੂੰ ਵੀ ਬਹੁਤ ਬਹੁਤ ਵਧਾਈਆਂ।
ਕੱਲ ਨੂੰ।
ਇਹ ਕਿਆ ਕਹੀ ਹੈ?
ਕੱਲ ਨੂੰ ਜੀ ਮੇਰਾ।
ਅੱਛਾ, ਕੱਲ ਨੂੰ ਤੇਰਾ, ਤੈਨੂੰ ਵੀ ਐਡਵਾਂਸ ਤੇ ਵਧਾਈਆਂ।
ਉਹ ਅੱਜੇ ਨਿਬੜ ਜਾਂਦੇ ਤੇ ਵਿੱਚ ਲਿਖਣਾ।
ਬਸ ਤਿੰਨਾਂ ਸਾਰਿਆਂ ਦੇ ਲਪੇਟ ਦੇਣਾ ਤੁਹਾਡਾ, ਤਿੰਨਾਂ ਦਾ ਨਾਂ ਲੈ ਦੇਣਾ, ਹੈਪੀ ਬਰਥਡੇ ਸਾਰਿਆਂ ਨੂੰ ਕਹਿ ਦੇਣਾ ਆਪਾਂ ਨੇ, ਹਨਾ?
ਸ਼ੁਭ ਦਾ ਵੀ ਬਰਥਡੇ, ਸ਼ੁਭ ਦਾ।
ਪੈਨ ਕਾ ਨਾਂ ਲਿਖ ਦਈਏ ਨਾਲ ਨਾਲ। ਨਹੀਂ ਚਲੋ, ਬੋਲ ਤਾਂ ਰਿਕਾਰਡ ਹੋ ਗਿਆ ਕਾਇਮ ਵੀ ਆਪਣਾ ਸੰਦੀਪ ਦਾ ਵੀ, ਜਗਤ ਮਾਤਾ ਦਾ ਵੀ ਤੇ ਗੁਰਨੀਤ ਕੌਰ ਦਾ ਵੀ ਅੱਜ ਭਾਈ ਅਸੀਂ ਹੈਪੀ ਬਰਥਡੇ ਲੱਗੇ ਮਨਾਉਣ। ਸਾਡੀ ਭੈਣ ਇਕਬਾਲ ਕੌਰ ਬਾਹਰ ਤੇ ਆਈ ਹੋਈ ਹੈ। ਸਤਿ ਸ੍ਰੀ ਅਕਾਲ ਪ੍ਰਵਾਨ ਕਰ ਲਈ ਸਾਰੇ। ਤੇ ਅੱਜ ਇੱਕ ਸੁਪਨੇ ਜਿਹੇ ਵਾਂਗੂ ਲੱਗ ਰਿਹਾ ਵੀ ਭੈਣ ਸਾਡੇ ਕੋਲ ਆ ਕੇ, ਦਿੱਤਾ ਇਹਨੇ ਸਰਪ੍ਰਾਈਜ਼ ਹੈ ਸਾਨੂੰ ਆ ਕੇ। ਕਰਨਵੀਰ ਆ ਜਾ ਓਏ। ਭਾਬੀ।
ਸਤਿ ਸ੍ਰੀ ਅਕਾਲ ਜੀ, ਬੀਬੀਆਂ ਭੈਣਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੀ ਅੱਜ ਨਣਦ ਆਈ ਆ।
ਹਾਂ ਆਹਾ, ਇੱਥੇ ਹੁਣ ਬਣੀ ਗੱਲ ਹੈ ਨਾ।
ਹੈਂ?
ਹਾਂ।
ਉਹਦੇ ਵੱਲੋਂ ਵੀ ਬਹੁਤ ਬਹੁਤ ਧੰਨਵਾਦ ਆ।
ਕਾਹਦਾ?
ਵੀ ਆਈ ਭੈਣ ਮਿਲਣ।
ਵੀ ਭੈਣ ਮਿਲਣ ਆ ਗਈ ਹੈ।
ਭੈਣ ਵੀ ਮਿਲਣ ਆਈ ਆ ਤੇ ਇਹਨੇ ਸਾਨੂੰ ਬਹੁਤ, ਸਾਡਾ ਵੀ ਬਹੁਤ ਉਹ ਕਰਿਆ ਮਾਣ। ਉਹ ਇੱਕ ਸਾਨੂੰ ਰੇਹੜੀ ਲੈ ਕੇ ਦਿੱਤੀ, ਇੱਕ ਸਾਨੂੰ ਫਰਿੱਜ ਲੈ ਕੇ ਦਿੱਤਾ ਭੈਣ ਨੇ।
ਅੱਛਾ, ਯਾਦ ਹੈ। ਅੱਛਾ, ਅੱਛਾ, ਹਾਂ, ਉਹ ਪਿੱਛੇ ਸੇ ਬਿਲਕੁਲ ਬਿਲਕੁਲ ਯਾਦ ਹੈ। ਠੀਕ, ਠੀਕ ਹੈ, ਠੀਕ ਹੈ।
ਯਾਦ ਆ ਨਹੀਂ ਮੇਰੇ, ਯਾਦ ਆ ਨਾ।
ਉਹ ਤੇਰੇ ਤਾਂ ਯਾਦ ਹੈ ਭੈਣੇ, ਰੱਖਣਾ ਵੀ ਚਾਹੀਦਾ ਭਾਬੀ ਯਾਦ।
ਹਾਂ, ਯਾਦ ਰੱਖਣਾ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਰੱਖੇ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ। ਸਰਪ੍ਰਾਈਜ਼ ਇਹੋ ਜਿਹਾ ਹੋ ਗਿਆ, ਜਦ ਥੱਲੇ ਗੱਡੀ ਰੁਕੀ ਆ ਕੇ, ਉਹ ਮੈਨੂੰ ਭਾਜੀ ਨੇ ਹੱਥ ਜਾ ਮਾਰਿਆ, ਮੈਂ ਬਾਈ ਕੋਈ ਰਸਤਾ ਭੁੱਲ ਗਿਆ ਕੋਈ ਬੰਦਾ। ਹਾਂ, ਚੱਲ ਭੈਣ ਨੇ ਜਾ ਕੇ ਕਹਿੰਦੇ ਮੈਂ ਇਕਬਾਲ ਕੌਰ, ਮੈਂ ਜਦ ਉਹ ਆ ਤਾਂ ਸਰਪ੍ਰਾਈਜ਼ ਇਹੋ ਜਿਹਾ ਹੋ ਗਿਆ ਵੀ ਸੋਚਿਆ ਵੀ ਨਹੀਂ ਤਾਂ ਦਿਮਾਗ 'ਚ ਇਹ ਸਰਪ੍ਰਾਈਜ਼। ਇੱਕ ਤਾਂ ਹੁੰਦਾ ਬੰਦਾ ਹੋਰ ਕਿਆ, ਇੱਕ ਤਾਂ ਹੁੰਦਾ ਵੀ ਭੈਣ ਆਉਂਦੀ ਤਾਂ ਪਿਛਲੇ, ਮੈਂ ਕਹਿੰਦਾ ਜੈਸਮੀਨ ਦੇ ਵਿਆਹ ਦੀ ਆਉਂਦੀ ਆ।
ਚੱਕਰ ਖਾ ਕੇ ਗਿਰਨੇ ਵਾਲਾ ਸਰਪ੍ਰਾਈਜ਼।
ਆਉਂਦੀ ਆ।
ਵੀ ਮੈਂ ਆ ਗਈ, ਅੱਜ ਆਈ, ਕੱਲ ਆਈ।
ਲੈਂਡ ਅੱਜ ਹੋਏ ਆ ਇਹ।
ਉਹ ਬਸ ਥੋੜੇ ਜਿਹੇ ਸਰੀਰਕ ਪਰੇਸ਼ਾਨੀਆਂ ਕਰਕੇ ਪਹੁੰਚ ਨਹੀਂ ਹੋਇਆ, ਪਰ ਅੱਜ ਪਹੁੰਚ ਗਏ।
ਪਹੁੰਚ ਗਏ ਜੀ।
ਕੱਲ ਲੈਂਡ ਕਰੇ ਆਪਣੇ ਕਿ ਉੱਥੇ ਜਿੱਥੇ ਵੀ ਇਹਨਾਂ ਨੇ ਪਹੁੰਚਣਾ ਤਾਂ ਅੱਜ ਉਰੇ ਪਹੁੰਚ ਗਏ।
ਸਾਡੇ ਕੋਲ ਪਹੁੰਚ ਗਏ ਬਾਕੀ।
ਪਿਆਰ।
ਇਹ ਤਾਂ ਇਹਨਾਂ ਨੂੰ ਵੀ ਸਪੈਸ਼ਲ ਬੁਲਾ ਲਿਆ ਭਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਥੋੜੀ ਜ਼ਿਆਦਾ ਨੇੜਤਾ ਸਾਡੇ ਨਾਲ ਤੇ ਭੈਣ ਨੇ ਜੈਸਮੀਨ ਨਾਲ ਬਣਾ ਲਈ। ਡੇਲੀ ਟੂ ਰੂਟੀਨ ਦੇ ਵਿੱਚ ਇਹ ਆਪਸ ਦੇ ਵਿੱਚ ਗੁਫ਼ਤਗੂ ਕਰਦੇ ਰਹਿੰਦੇ ਨੇ, ਗੁਫ਼ਤਗੂ ਮਤਲਬ ਫੋਨ ਦੇ ਉੱਪਰ।
ਮੈਂ ਜਹਾਜ਼ ਚੜ੍ਹ ਗਈ, ਮੈਂ ਆ ਗਈ, ਇਹ ਨਹੀਂ ਦੱਸਿਆ ਬਸ ਕਿੱਥੇ ਆ ਗਈ।
ਇਹ ਵੀ ਗੱਲ ਹੈਗੀ ਆ। ਤੇ ਜਵਾਕ ਵੀ ਬੈਠੇ ਆ ਜੀ ਪੂਰੀਆਂ ਐਨ।
ਕਿਆ ਪਤਾ?
ਹੈਂ?
ਟਿਊਸ਼ਨ ਤੇ ਬੁਲਾਇਆ ਸਪੈਸ਼ਲ।
ਹਾਂ, ਭੈਣ ਕਹਿੰਦੀ ਜਵਾਕਾਂ ਨੂੰ ਮਿਲਾਓ ਸਾਰੇ, ਸਾਰੇ ਪਰਿਵਾਰ ਦੇ ਸਾਰੇ ਬਲੌਗ ਦੇਖਦੀ ਹੈ ਇਹ। ਤੇ ਇਹਦੀ ਨੇੜਤਾ ਸਾਡੇ ਨਾਲ, ਗੂੜਤਾ, ਜਿਹੜਾ ਪਿਆਰ ਮੁਹੱਬਤ ਆ, ਕਾਫੀ ਵਧਿਆ ਹੋਇਆ, ਤੇ ਤਾਂ ਹੀ ਸਾਡੇ ਨਾਲ ਆਪਸ ਵਿੱਚ ਗੱਲਾਂ ਬਾਤਾਂ ਕਰਦੇ ਰਹਿੰਦੇ ਆ ਇਹ। ਤੇ ਅੱਜ ਆਏ ਆ, ਬੜੀ ਖੁਸ਼ੀ ਹੋਈ ਸਾਡੇ ਮਨ ਨੂੰ, ਮਤਲਬ ਉਹ ਖੁਸ਼ੀ ਨੂੰ ਬਿਆਨ ਨਹੀਂ ਕਰਿਆ ਜਾ ਸਕਦਾ ਵੀ ਉਹ ਕਿਵੇਂ ਕਹੀਏ, ਵੀ ਉਹ ਸ਼ਬਦ ਹੀ ਨਹੀਂ ਬਣ ਰਹੇ ਹੈਗੇ ਜਿਹੜੇ ਬੋਲਣੇ ਚਾਹੀਦੇ ਸਾਨੂੰ। ਤੇ ਅੱਜ ਇਹਨਾਂ ਦੀ ਬੇਟੀ ਦਾ ਹਾਂ।
ਇੱਕ ਮਿੰਟ। ਆ ਖੁਸ਼ੀ ਵੀ ਤਾਂ ਹੀ ਮਨਾ ਰਹੇ ਆ, ਸਾਡੀ ਭਾਣਜੀ ਦਾ ਹੈਗਾ ਜੀ ਅੱਜ ਬਰਥਡੇ।
Happy birthday.
ਫਿਰ ਪ੍ਰਮਾਤਮਾ ਭਾਈ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ।
ਬਖਸ਼ੇ, ਦੇ ਅਰੋਗਤਾ ਬਖਸ਼ੇ, ਹੈ ਨਾ, ਆਪਣੀ ਜ਼ਿੰਦਗੀ 'ਚ ਖੁਸ਼ ਰਹੇ, ਚੜ੍ਹਦੀਆਂ ਕਲਾਂ 'ਚ ਰਹੇ, ਹੈ ਨਾ। ਹਾਂ, ਸਾਰੀਆਂ ਖੁਸ਼ੀਆਂ ਉਹਦੀ ਝੋਲੀ 'ਚ ਪਾਵੇ ਮਾਲਕ।
ਦੁੱਖ ਦਲਿੱਦਰ ਤੇ ਦੂਰ ਰੱਖੇ ਪਰਮਾਤਮਾ।
ਹਾਂ, ਸਾਰੀਆਂ ਖੁਸ਼ੀਆਂ ਮਿਲੇ ਉਹਨੂੰ ਉਹਦੇ ਵਿੱਚ, ਆਪਣੇ ਜੀਵਨ ਦੇ ਵਿੱਚ। ਹਾਂ, ਉਹ ਤਾਂ ਕਰਨਾ ਹੀ ਹੈ, ਹਰ ਇੱਕ ਨੇ ਕਰਨਾ ਉਹ। ਉਹ ਲਾਈਫ ਤਾਂ ਜਿਹੜੀ ਹੈਗੀ ਹੈ, ਉਹਦੇ ਵਿੱਚ ਸਟਰਗਲ ਤਾਂ ਬਣਦਾ ਹੀ ਹੈ।
ਪਰ ਭੂਆ ਜੀ ਮਿਸ ਵੀ ਬਹੁਤ ਕਰ ਰਹੇ ਆ ਅੱਜ ਇਹਨਾਂ ਨੂੰ। ਦੋ ਤਿੰਨ ਵਾਰ ਕਹਿ ਰਹੇ ਆ ਮੈਨੂੰ ਅੱਜ ਫੋਨ ਆਇਆ ਅਰਲੀ ਮਾਰਨਿੰਗ 'ਚ 2 ਵਜੇ।
ਹਾਂ, ਇੱਧਰ ਆ ਵੀ ਐਡੀ ਬੜੀ ਫੈਮਿਲੀ ਹੈ ਇਹਨਾਂ ਦੀ, ਇਹਦੀ ਖੁਸ਼ੀ ਵੀ ਹੈਗੀ ਹੈ ਤੇ ਉਹ ਵੀ ਚਲੋ ਵਿੱਚ ਹੈਗਾ ਹੈ। ਜੇ ਕਹੇ ਕਿ ਥੋੜਾ ਜਿਹਾ ਕਿ ਛੱਡਣਾ ਵੀ ਪੈਂਦਾ ਜੇ ਬੜੀ ਖੁਸ਼ੀ ਲੈਣੀ ਹੈ ਕਿਤੇ ਜਾਂ ਕੁਛ ਹੈ ਨਾ, ਮਾੜਾ ਮੋਟਾ ਕਰਨਾ ਪੈਂਦਾ ਸਾਰਾ ਕੁਛ, ਐਦਾਂ ਦੀ ਕੋਈ ਗੱਲ ਨਹੀਂ ਹੈਗੀ।
ਚਲੋ ਬੱਚੋ।
ਹਾਂ।
ਕੇਕ ਕੱਟੋ, ਆਪਣੀ ਦੀਦੀ ਦੇ ਨਾਮ ਦਾ ਕੇਕ ਕੱਟੋ ਸਾਰੇ ਇਕੱਠੇ ਹੋ ਕੇ। ਚਲੋ ਆ ਜਾਓ।
ਚੱਲ ਭੈਣ, ਤੁਸੀਂ ਨਾਲ ਹੋ ਜਾਓ ਚਾਹੇ। ਉਹ ਰੁਕ ਜਾ, ਉਹ ਖੜ ਜਾ, ਤਿਆਰੀ।
ਖੜ ਜਾ ਬਾਪੂ, ਖੜ ਜਾ।
ਉਹਨੇ ਮੂੰਹ 'ਚ ਪਾ ਲਿਆ, ਹੁਣ ਇਹ ਕਰਦਾ ਰਹਿਣ ਦੇ।
ਇਹ ਨਹੀਂ ਕੱਟਣਾ, ਇਹਦੇ ਨਾਲ ਕੱਟਾਂਗੇ।
ਉਹ ਦੇਖ, ਹਾਂ, ਇਹ ਯੂਜ਼ ਨਹੀਂ ਕਰਨਾ ਬੇਟਾ।
ਨਹੀਂ ਨਹੀਂ ਜੀ।
ਮੂੰਹ 'ਚ ਨਾ ਪਾਈ, ਹਜੇ ਨਾ। ਆ ਜਾ ਮਾਮੂ, ਆ ਜਾ। ਹਜੇ ਨਹੀਂ।
ਹਾਂ, ਚਲੋ ਵੀ।
ਹਜੇ ਨਹੀਂ।
ਹੋ ਜੋ ਬਈ। ਟੈਂ ਟੈਂ। ਇੱਕ ਤੁਸੀਂ ਕੱਢ ਦਿਓ, ਇੱਕ ਤੁਸੀਂ ਕੱਢ ਦਿਓ। ਚਲ ਹਾਂ, ਚੱਲ ਹਾਂ, ਚੱਲ।
ਗਰੇਵਾਲ।
ਚੱਲ ਫੜ।
ਗਰੇਵਾਲ ਹੈ ਭੈਣ ਦਾ ਪੁੱਤ।
ਗਾਣਾ ਕੰਗ, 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 ਕੰਗ। ਗੁਰਨੀਤ ਕੌਰ ਕੰਗ। To you, happy birthday to you. ਇਹਨੂੰ ਵੀ ਕੱਟੋ, ਇੱਧਰ ਵੀ, ਇੱਧਰ ਨੂੰ ਵੀ ਕੱਟ ਦਿਓ ਥੋੜਾ ਜਿਹਾ ਗੱਲ। Happy birthday to you, happy birthday Gurneet, happy birthday to you.
ਉਵੇਂ ਲੱਗਿਆ।
ਕੋਈ ਗੱਲ ਨਹੀਂ, ਜਵਾਕ ਹੈ। ਆ ਚੱਕ ਦੇ ਬੇਟਾ।
ਉਹ ਖੜ ਜਾਓ, ਇੱਕ ਹੈਪੀ ਬਰਥਡੇ ਦਾ ਰਹਿ ਗਿਆ। Happy birthday Sandeep.
ਕੋਈ ਨਹੀਂ। ਸਿਰਫ ਸ਼ੁਭਰੀਤ, ਕਰਨ ਪਿੱਛੇ ਜਾ, ਕਰਨ ਪਿੱਛੇ ਜਾ, ਕਰਨ ਪਿੱਛੇ ਜਾ, ਕਰਨ ਪਿੱਛੇ ਜਾ।
ਉਹ 7 ਘੰਟੇ 20 ਮਿੰਟ ਪਹਿਲਾਂ ਐਡਵਾਂਸ ਕਰਤਾ ਮੈਂ ਹੈਪੀ ਬਰਥਡੇ ਤੇ।
ਪਹਿਲਾਂ ਮੈਂ ਆਪਣੀ ਮੰਮੀ ਦਾ ਵਿਸ਼ ਕਰਦੀ ਹਾਂ। ਮੰਮੀ ਦਾ ਬਰਥਡੇ ਆ ਕੱਲ ਮੇਰੀ ਦਾ। ਏ ਹੈਪੀ ਬਰਥਡੇ।
ਹੁਣ ਮੈਂ ਦੀਦੀ ਦਾ ਮੂੰਹ ਵੀ।
ਹਾਂ, ਚਮਚਾ ਸੁੱਚਾ ਲੈ ਜਾਈਂ, ਹਨਾ? ਚਮਚਾ ਸੁੱਚਾ ਲੈ ਜਾਈਂ, ਹਾਂ, ਠੀਕ ਹੈ ਨਾ? ਹਾਂ, ਚਮਚੇ ਉੱਧਰ ਮੈਂ ਲਿਆ ਕੇ ਵੀ ਰੱਖੇ ਵੇ ਤੇ। ਇਹ ਹੈਪੀ ਬਰਥਡੇ। ਚੱਕ ਦੇ ਫੱਟੇ, ਐਨ ਤਾਂ ਰੇਲ ਬਣਾਈ ਵੀ ਆਪਣੀ। ਕਰਨ।
ਹਰਜੀਤ ਚੱਕ ਲੈ।
ਕਰੋ ਸਰਵ ਹੌਲੀ ਹੌਲੀ ਇਹਨੂੰ। ਵਾਹਿਗੁਰੂ।
ਲਓ ਜੀ।
ਸਭ ਨੂੰ ਚੜ੍ਹਦੀ ਕਲਾ ਚ।
ਸੋ ਛੇਤੀ ਇੱਕ ਹੋਰ ਅਰਦਾਸ ਹੈ ਜੀ।
ਹਾਂ।
ਛੇਤੀ ਛੇਤੀ ਘਰ ਦੇ ਵਿੱਚ ਇੱਕ ਹੋਰ ਵਿਆਹ ਆਵੇ। ਅਸੀਂ ਗੋਡੇ ਗੋਡੇ ਚਾਅ ਮਨਾਈਏ।
ਚਾਚਾ ਨਿਕਲ ਗਿਆ, ਉਹ ਨਿਕਲ ਗਿਆ।
ਆਪਣਾ ਪਹਿਲੇ ਖਿਸਕ ਗਿਆ।
ਮੈਨੂੰ ਪਤਾ ਹੈ ਮੇਰੇ ਵੇਲੇ ਲੱਗਣੀ ਬਾਤ।
ਮਾਤਾ ਤੂੰ ਨਿਕਲ ਚੱਲੀ ਹੁਣ।
ਦੇਖਦੀ ਮੈਂ ਵੀ ਆਵੇਂ।
ਅੱਛਾ, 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 ਅੱਛਾ।
ਅਮਨੇ ਨੂੰ ਮਨਾਉਣੀ ਆ ਮੰਮੀ।
ਅਮਨੇ। ਗੱਲ ਤਾਂ ਠੀਕ ਹੈ। ਚੋਰੀ ਚੋਰੀ ਖਾਈ ਜਾਂਦੇ। ਚੱਕ ਦੇ ਫੱਟੇ ਨਾ। ਅੱਛਾ, ਸਮੋਸੇ ਵੀ ਆ ਗਏ ਘਰ, ਹੈਂ? ਚੱਕ ਦੋ, ਚੱਕ ਦੋ, ਖਿੱਚ ਦੋ ਕੰਮ ਦੋ ਸਾਰਿਆਂ ਨੂੰ। ਇਹ ਸੰਦੀਪ, ਇਹਨਾਂ ਪਰ ਨਾ ਵਿੱਚ ਦੇਖ ਲੈ ਚਮੜੇ ਸਾਫ ਵਾਲੇ ਲੈ ਲਿਓ। ਇੱਕ ਇੱਕ ਦੇ ਵਿੱਚ ਨਾ ਥੋੜ੍ਹੇ ਮੈਨੂੰ ਗੜਬੜ ਜਿਹਾ ਲੱਗਿਆ ਦਿਖਣਾ, ਦੇਖਣਾ।
ਠੀਕ ਹੈ।
ਹਨਾ, ਇਹੋ ਜਿਹੇ ਵਿੱਚ ਦੇਖ ਲਿਓ, ਸਾਫ ਕਰ ਲਓ ਉਹਨੂੰ। ਜਿਹੜਾ ਉੱਪਰ ਵਾਲਾ ਤਾਂ ਮੈਂ ਚਾਹੁੰਦਾ ਤਾਂ ਵੈਸੇ ਸਾਰਿਆਂ, ਪਰ ਉਹ ਫਿਰ ਜਾਂਦੇ ਹੈ ਤਾਂ ਨਵੇਂ ਆ ਵੀ ਚਲੋ ਪਏ ਪਏ। ਹਾਂ ਦੇਣੇ, ਹਾਂ ਦੇ ਦੇ, ਹੋਰ ਕਿਆ। ਐਂ ਤਾਂ ਉਹਨੂੰ ਪਾਣੀ ਮਾਰਨਾ ਪੈਣਾ ਜਾਣੀ, ਮਤਲਬ ਕਹਿਣ ਦਾ ਪਏ ਨਾ।
ਹੁਣ ਗਿੱਲੇ ਹੋ ਜਾਣੇ। ਪਹਿਲਾਂ ਕਰ ਲੈਂਦੇ ਸੀ, ਰਹਿਣ ਦੋ।
ਵਾਹ ਜੀ ਵਾਹ।
ਅੰਦਰ ਦੇ ਕੇ ਆਈ ਦੀਦੀ ਤੂੰ। ਸੌਸ ਪਾਉਣੀ ਮੇਰੇ ਕੋਲ। ਸੌਸ ਦੀ ਆ ਸੌਸ।
ਮੈਂ ਕਿਆ ਖਾਦੇ ਰੱਖਣਾ, ਕਿਆ ਰੱਜਣਾ, ਹੱਸਦੇ ਰਹੋ ਬਸ।
ਬਸ ਮੇਨ ਗੱਲ ਤਾਂ ਹੱਸਣੇ ਦੀ ਹੈ। ਬਾਬਾ ਨਾਨਕ ਖੁਸ਼ੀਆਂ ਲਿਆਉਂਦਾ ਰਹੇ ਬਸ, ਹਨਾ। ਬਸ, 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 ਮਾਲਕ ਤੰਦਰੁਸਤੀਆਂ ਬਖਸ਼ੇ।
ਸਿੰਮਾ ਕਹਿੰਦਾ ਵੀ ਕੇਕ ਭੇਜਦਾ ਹੈ।
ਅੱਛਾ, ਸਿੰਮਾ ਕਹਿੰਦਾ ਕੇਕ ਭੇਜਦਾ ਥੋੜਾ, ਹਨਾ।
ਮੈਂ ਕਿਹਾ ਨਹੀਂ, ਜਸਵੀਰ ਕਰਕੇ ਮੈਂ ਖਾਂਦੀ।
ਆਹੋ, ਚਲ ਕੋਈ ਉਹ ਕੋਈ ਗੱਲ ਨਹੀਂ, ਠੀਕ ਹੈ, ਠੀਕ ਹੈ, ਉਹ ਵੀ ਗੱਲ ਤੁਹਾਡੀ ਠੀਕ ਹੈ।
ਹਾਂ, ਮੈਂ ਕਿਹਾ। ਸਿਆਣਾ ਦੇ ਕਾਹਦੇ ਵਕਤ ਪੁੱਤ ਨਾ ਜਸਵੀਰ।
ਮੈਂ ਸਮਝ ਗਿਆ ਤੁਹਾਡੀ ਗੱਲ, ਬਿਲਕੁਲ ਤੁਹਾਡੀ ਗੱਲ 16 ਆਨੇ ਆ, ਇਹ ਨਹੀਂ ਗੱਲ।
ਆਪਣਾ ਮਨਾਉ ਚੰਗੀ ਲੱਗਦੀ ਮੁੰਡਾ ਕਿੱਥੇ।
ਚਟਣੀ ਨਾਲੇ ਪਾ ਲੈ ਚੱਲੇ। ਹੋਰ ਤਾਂ ਨਹੀਂ ਹਰੀ ਚਟਣੀ ਕੋਈ, ਪੀਲੀ ਚਟਣੀ ਕੋਈ? ਲਾਲ ਏ ਦਿੱਤੀ ਬਸ, ਠੀਕ ਹੈ। ਉਹ ਆ ਕਿੱਥੇ ਰੱਖ ਗਿਆ ਅੜੀ? ਉਹ ਨਿਆਣਿਆਂ ਨੂੰ ਦੇ ਦੇਣਾ ਤੇ ਜੇ ਬਚਿਆ ਵਾ ਕੇਕ, ਕਿ ਚੱਕ ਤੇ ਫੱਟੇ। ਫੇਰ ਠੀਕ ਆ, ਫੇਰ ਠੀਕ ਆ। ਖਿਲਾ ਦੇਣਾ ਤੈਨੂੰ ਨਾ। ਲੈ ਜਾ, ਲੈ ਜਾ, ਲੈ ਜਾ। ਵਾਹਿਗੁਰੂ, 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 ਵਾਹਿਗੁਰੂ। ਇੱਕ ਹੁਣ ਦੇਖੋ, ਅੱਜ ਖੁੱਲ੍ਹਾ ਜਿਹਾ ਸਮਾਨ ਪਿਆ, ਮਖਿਆਲ ਵੀ ਆ ਗਿਆ, ਦੇਖ ਲਓ ਅੰਦਰ, ਹਨਾ।
ਅੱਛਾ ਜੀ। ਹਾਂ, ਮੀਂਹ ਪੈਣ ਤੋਂ ਪਹਿਲਾਂ 48।
ਆ ਕਿਆ ਚੱਕ ਦੇ ਫੱਟੇ।
ਉਹ ਦੇਖ, ਕਹਿੰਦੇ ਦਾਣੇ ਦਾਣੇ ਪਰ ਮੋਹਰ ਹੁੰਦੀ ਹੈ।
ਸੱਚੀ ਗੱਲ ਹੈ। ਦਾਣੇ ਦਾਣੇ ਪਰ
ਕਿੱਥੇ ਭੈਣ ਕਹਿੰਦੀ ਸੀ ਮੈਂ ਚੱਲੀ।
ਤੁਰ ਪਈ ਦੀ।
3 ਵੱਜ ਗਏ, ਕਹਿੰਦੀ 3:30 ਮੈਂ ਚੱਲੀ।
ਹਾਂ।
ਫਿਰ ਕਹਿੰਦੀ ਅੱਜ ਮੇਰੀ ਕੁੜੀ ਦਾ ਬਰਥਡੇ।
ਵੱਜ ਦੇ ਬ੍ਰੇਕਾਂ।
ਜਦੇ ਬ੍ਰੇਕਾਂ।
ਲਵਾਤੀਆਂ ਬ੍ਰੇਕਾਂ।
ਕੇਕ ਵੀ ਕੱਟਦੇ ਆ, ਸਮੋਸੇ, ਆਲੂ ਕਿਹਨੇ ਬੀਜੇ, ਕਿਹਨੇ ਵੱਢੇ, ਕਿਹਨੇ ਪੱਟੇ, ਕਿਹਨੇ ਬਣਾਏ, ਕਿੱਥੇ ਤੇ ਕਿੱਥੇ ਪਹੁੰਚ ਗਏ।
ਇਹੀ ਗੱਲ ਹੈ।
ਦਾਣੇ ਦਾਣੇ ਪਰ ਮੋਹਰ।
ਉਹ ਗੁੱਸੇ ਜਿਹੇ ਸੀ ਮੇਰੇ ਨਾਲ ਕਿੰਨੇ ਦਿਨ, ਕਹਿੰਦੇ ਜੇ ਤੂੰ ਜਾਣਾ ਕਿ ਨਹੀਂ
ਬਣਾਤਾ ਬਰਥਡੇ ਨਾ ਭੈਣਾਂ ਦੇ, ਉਹ ਭਾਣਜੀ ਦਾ ਸਾਡੀ ਦਾ ਸੀ।
ਕਹਿੰਦੇ ਪੂਰੇ ਵਰਲਡ ਲੈਵਲ ਪਰ ਮਨਾਇਆ ਨਾਲੇ।
ਇਹ ਸਾਡੇ ਵੀਡੀਓ ਦੇਖ।
ਗੁਰਨੀਤ ਕੰਗ।
ਹਾਂਜੀ, ਉਹ ਘਰ ਚ ਚੱਲਦੀ ਆ, ਉਹ ਚਲਾਉਂਦੇ ਨੇ।
ਥੋੜਾ ਤੇਲ ਮਾਲਿਸ਼ ਕਰਾਂ ਪੈਰਾਂ ਦੀ?
ਨਹੀਂ, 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 ਕੁਛ ਨਹੀਂ, ਮੈਂ ਆਪਣੇ ਆਪ ਆ ਜਾਣੀ।
ਬਹੁਤ ਲੰਬੀ ਤਾਂ ਕਰਕੇ ਕਹਿੰਦੀ।
ਕੋਲਡ ਡਰਿੰਕ ਲਿਆਈ ਮੈਂ।
ਲਿਆ ਦੇ ਪੁੱਤ ਜਾ।
ਕੋਲਡ ਡਰਿੰਕ ਲਿਆ ਦੇ।
ਜੇ ਤੁਹਾਡੇ ਕੋਲ ਪਿਕ ਹੈਗੀ, ਮੈਨੂੰ ਪਿਕ ਸ਼ੇਅਰ ਕਰੂੰਗਾ ਗੁੜੀਆ ਦੀ।
ਇੱਥੇ ਨਹੀਂ ਹੈ।
ਹੋਊਗੀ।
ਅੱਛਾ, ਹਾਂ।
ਭੈਣ ਨੇ ਸਕਰੀਨਸ਼ਾਟ ਲਾਇਆ ਹੋਇਆ।
ਅੱਛਾ, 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 ਅੱਛਾ।
ਅੱਜ ਖਾ ਹੀ ਜਾਓ ਜੋ ਮਰਜ਼ੀ, ਤੇ ਕੱਖ ਵੱਢ ਕੇ ਲਿਆਉਣਾ।
ਉਹਨੂੰ ਦੇ ਦੋ ਹੱਥ ਵੀ ਨੂੰ।
ਸਮੋਸੇ ਵੀ, ਸਮੋਸੇ ਵੀ ਖਾ।
ਓਏ ਬਚਾ ਕੇ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਬੂਆ ਛੱਡਾ ਇਹ। ਇੱਧਰ ਲੈ ਲੈ ਚੀਜੀ। ਅਰੇ ਆਂਟੀ ਲਿਆਈ, ਆਂਟੀ ਲਿਆਈ।
ਆਹ ਦੂਆ ਲੈਣਾ ਯਾਰ।
ਅੱਛਾ, ਅੱਛਾ, ਅੱਛਾ।
ਹਾਂ ਬਈ, ਮੈਂ ਵਿੱਚੇ ਚੱਲਣ ਦੇ ਕੋਕ ਬੂਕ।
ਨੀਚੇ ਉਹ ਸਪਰਾਈਟ ਦਾ ਹਿੱਸਾ ਹੀ ਆ।
ਉਹ ਕਾਲਾ ਪਾ ਕਾਲੇ ਹੋਣਾ ਪੀ ਕੇ ਮਾੜਾ ਮੋਟਾ ਵਿੱਚ।
ਚਲੋ ਸਾਰਾ ਇਕੱਠੇ ਹੀ ਹੋ ਜਾਣਾ।
ਲਿਆ ਦੇ, ਲਿਆ ਦੇ, ਉਹ ਵੀ ਪਿਆ, ਉਹੀ ਲਿਆ ਦੇ।
ਇਹ ਤਾਂ ਵਧੀਆ ਹੁੰਦਾ।
ਉਲਟਾ ਕਰ ਦੋ ਉਹਨਾਂ ਦਾ।
ਜਿਹੜਾ ਵਧੀਆ ਲੱਗਦਾ।
ਕਰਨ ਕਾਪੀਆਂ ਚੱਕ ਲਿਆ, ਮੈਂ ਦੇਖਾਂ ਕੰਮ ਕਿੰਨਾ ਕਰਾਂਗੇ, ਕਿੰਨਾ ਜਾਣਾ ਹੈ।
ਇਹਦਾ ਤੇ ਫੋਨ ਆਇਆ ਕਰਨਾ ਸਕੂਲ ਤੇ ਵੀ ਮੈਨੂੰ ਲੱਗਦਾ।
ਮੈਂ ਨਹੀਂ ਖਾਣਾ ਹੈਗਾ, ਮੈਂ ਸ਼ਾਮ ਤੋਂ।
ਉਹਦਾ ਥੋੜਾ ਪਤਾ ਕਿਆ ਹੈ, ਹਲ ਕੱਲ ਆਏ ਨਾ, ਉਹਦੇ ਕਰਕੇ ਫਿਰ ਹਾਜ਼ਮਾ ਸੈੱਟ।
ਤੇਰੇ ਬਿਨਾਂ ਕਿਸੇ ਨੇ ਪੁੱਛਿਆ।
ਲਾ ਬਈ, ਕਾਲਾ ਲੈ ਲੈ ਤੂੰ।
ਸਮੋਸਾ ਲੈ ਲਾ।
ਦੇ ਭਾਬੀ ਇੱਕ।
ਲਓ ਜੀ, ਭੈਣ ਨੇ ਪਾਉਣ ਲੱਗੀ ਹੁਣ ਚੱਲ ਏ ਸਾਡੀ।
ਭੈਣ ਤੇਰੇ ਕਰਕੇ ਅਸੀਂ ਵੀ ਬੈਠੇ ਨੇ ਕਮਰੇ 'ਚ ਵੜ ਕੇ ਸਾਰੇ।
ਹੈਂ? ਜਿਹੜਾ ਕਰਿਆ ਤਾਂ ਕਾਪੀ।
ਚੱਲ ਚੱਲੀਏ।
ਚੰਗਾ ਬਾਈ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਾਰਿਆਂ ਨੂੰ ਧੰਨਵਾਦ। ਅਸੀਂ ਇਕੱਠੇ ਹੋਏ।
ਹਾਂ। ਊ, ਮਾਰ ਛੱਡ। ਊ। ਚਲੋ, ਚਲੋ, ਨਿਕਲੋ।
ਚਲੋ, ਚਲੋ ਪੁੱਤ, ਬਾਹਰ ਨੂੰ।
ਆ, ਹਾਂ, ਦੇਖਦਾ।
ਨਹੀਂ, ਨਹੀਂ, ਇੱਧਰ ਆ।
ਮੈਂ ਤੈਨੂੰ ਮੇਰੀ ਗੱਲ ਸੁਣ।
ਮੇਰੀ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਨਾ ਮੈਂ ਕਿਹਾ।
ਖਾਲੀ ਦੇ ਭੈਣ।
ਨਹੀਂ, ਨਹੀਂ ਦੀਦੀ, ਬਹੁਤੇ ਸਾਡੇ ਘਰ
ਹਟ ਜਾ ਓਏ।
ਬਹੁਤੇ ਨਹੀਂ ਹੈਗੇ, ਬਹੁਤੇ ਨਹੀਂ।
ਨਹੀਂ, ਨਹੀਂ, ਨਹੀਂ।
ਨਹੀਂ ਭੈਣ, ਧੱਕਾ ਨਹੀਂ ਮਾਰਨਾ ਭੈਣੇ, ਪਿਆ ਕੁਛ ਨਹੀਂ ਹੈਗਾ, ਖਾਲੀ ਹੱਥ ਤੇ ਕੁਛ ਨਹੀਂ ਹੈਗਾ ਇਹ, ਬਸ ਖਾਲੀ ਹੱਥ ਤੇ ਕੁਛ ਨਹੀਂ ਹੈਗਾ ਇਹ।
ਭੂਆ ਤੁਹਾਡੇ ਇਹ।
ਲੈ ਭੈਣ, ਫਿਰ ਸਾਡਾ ਮਾਣ ਨਹੀਂ ਰੱਖਣਾ?
ਨਹੀਂ, ਮੈਂ ਰੱਖਦੀ ਹਾਂ, ਪਰ ਇੰਨਾ ਟੂ।
ਨਹੀਂ, ਇਹ ਕਿ ਲੈਣਾ ਹੈ ਤੁਸੀਂ ਕਦੇ ਘੱਟ ਕਰਿਆ, ਉਹ ਨਹੀਂ ਗੱਲ।
ਲਿਓ ਨਾ ਕੋਈ ਵੀ।
ਪਟਿਆਲੇ ਤਾਂ ਹੀ ਜਾਣਾ ਸੀ।
ਹਾਂ, ਬਣਾ ਲਿਓ ਪਲਾਨ ਪਟਿਆਲੇ ਦਾ, ਘੁਮਾ ਲਿਆਉਂਗੇ।
ਨਹੀਂ, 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 ਕਦੇ ਮੈਂ ਨਹੀਂ ਲੈਣੇ, ਕਦੇ ਮੈਂ ਨਹੀਂ ਲੈਣੇ।
ਉਹ ਵਿੱਕੀ ਕਿੱਥੇ ਖੜਾ? ਇੱਧਰ ਭੈਣ, ਇੱਧਰ ਨੂੰ ਨਿਕਲਣਾ, ਫਿਰ ਇੱਧਰ ਨੂੰ ਆ ਰਸਤਾ ਜਾਂਦਾ, ਇੱਧਰ ਨੂੰ ਜਾਂਦਾ, ਇੱਧਰ ਨੂੰ ਜਾਂਦਾ।
ਇੰਨਾ ਕਿੱਦਾਂ?
ਸ਼ਿਵਰੀਤ, ਇੱਧਰ। ਹਾਂ, ਆਈਂ, ਆਈਂ, ਚੱਕ ਲੈ, ਫੜ ਲੈ। ਕੁਛ ਵੀ ਨਹੀਂ ਹੈਗਾ ਭੈਣ। ਆ ਜਾ।
ਅੰਦਰ ਛੱਡਿਆ ਡੈਡੀ ਕੋ।
ਤੂੰ ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਜਾਣਾ ਤੁਸੀਂ ਕਰਨਾ।
ਔਰ ਇਹ ਮੇਰੇ ਕੋਲ।
ਸੁਵੀ ਲਿਆ।
ਆ ਨਹੀਂ, ਨਹੀਂ।
ਆ ਲੈ, ਆ ਲੈ, ਦੇ ਤੇ, ਆ ਫੜ, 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 ਚੱਪ, ਚੱਪ, ਬਸ। ਦੇ ਤੇ, ਦੇ ਤੇ ਜੀ, ਦੇ ਤੇ, ਦੇ ਤੇ, ਦੇ ਤੇ, ਦੇ ਤੇ, ਦੇ ਤੇ, ਮਹਾਂ ਫੜਾ ਤੇ ਇਹਨੂੰ। ਆ ਦੇਖੋ, ਆ ਰਿਹਾ ਕੇ ਦੇਖਦਾ, ਇੰਨੇ ਪੈਸੇ ਦੇ ਤੇ ਇਹਨੂੰ। ਵਾਹ। ਨਹੀਂ, ਨਹੀਂ, ਮੈਂ ਕਹਾ, ਆ ਜਾਓ। ਜੇ ਵਾਸ਼ਰੂਮ ਵਗੈਰਾ ਜਾਣਾ ਤਾਂ ਉੱਧਰ ਜਾਇਓ ਨਾ।
ਠੀਕ ਹੈ।
ਚਲੋ। ਲਓ ਜੀ, ਭੈਣ ਨੇ ਬਹੁਤ ਪਿਆਰ ਕੀਤਾ ਸਾਰਿਆਂ ਨੂੰ। ਆਹ ਦੇ, ਆਹ ਦੇ ਬੱਬਰ ਸ਼ੇਰ ਹੈ, ਬੱਬਰ ਸ਼ੇਰ, ਬੱਬਰ ਸ਼ੇਰ ਜੀ, ਬੱਬਰ ਸ਼ੇਰ। ਸ਼ੁਭਰੀਤ, ਕਾ ਕਰੀ ਜਾਂਦਾ ਤੂੰ ਕਾਕੇ? ਹਾਂ, ਟਨ ਟਨ।
ਠੰਡੀ ਠੰਡੀ ਲੱਸੀ ਬਣਾ ਕੇ ਪੀਂਦੇ ਨਹੀਂ।
ਕਰਦੇ, ਕਰਦੇ, ਕਰਦੇ ਪੁੱਤ, ਕਰਦੇ।
ਨਹੀਂ, ਇਹ ਤਾਂ ਕੰਗ ਜਗੀਰ ਆ ਪਰੇ ਦੇ ਕੋਲ। ਉਹਦੇ ਕੋਲ ਆ ਪਿੰਡ।
ਠੀਕ ਹੈ ਭੈਣੇ, ਸਤਿ ਸ਼੍ਰੀ ਅਕਾਲ।
ਚਲੋ ਠੀਕ ਆ ਭੂਆ ਜੀ, ਓਕੇ ਬਾਏ।
ਚੰਗਾ ਭੂਆ ਜੀ ਫਿਰ।
ਚਲੋ, ਚਲੋ।
ਉਹਨੂੰ ਆਪਣੀ ਦੀਦੀ ਦੀ ਪੈ ਗਈ, ਦੀਦੀ।
ਮੈਂ ਬੈਠ ਤਾਂ ਜਾਂਦਾ ਹੁਣ।
ਜਾਣ ਦੇ ਦੀਦੀ ਨੂੰ।
ਜਾਣ ਦੇ ਫਿਰ, ਜਾਣ ਦੇ।
ਤੂੰ ਵੀ ਚੱਲ ਨਾਲੇ।
ਚਲੋ, ਆਪਾਂ ਦੋਵੇਂ ਚੱਲੀਏ।
ਜਾ।
ਚੱਲਣ ਤਾਂ ਹੋ।
ਉਹ ਵੀ ਰਹਿੰਦੀ ਨਹੀਂ ਹੈਗੀ 2 ਦਿਨ।
ਆ ਤਾਂ ਜਾਂਦੀ ਹੈ।
ਓਕੇ।
ਦੀਦੀ ਦਾ ਜਨਮ ਦਿਨ ਮਨਾਉਣਾ, ਬੁਲਾਓ ਅੱਜ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਪਾਈ ਐਸਾ ਮੱਕੀ ਕੱਟੀ ਜਾ।
ਵਾਹਿਗੁਰੂ। ਚਲੋ, ਇਹ ਵੀ ਨਿਬੇੜ ਦਿਓ ਗੱਲ ਇਹ ਕੰਮ। ਓ ਰੁਕ, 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 ਸਮਝ ਗਿਆ ਗੱਲ ਇਹ।
ਤੇਰੇ ਬਿਨਾਂ ਨਹੀਂ ਕਿਸੇ ਨੇ ਪੁੱਛਿਆ।
ਚੱਲ ਆਹ ਕਰਵਾਈਆਂ ਹਰਵਿੰਦਰ ਨਾਲ ਹੋ ਕੇ ਮਾੜਾ ਜਿਹਾ।
ਮੈਂ ਕਹਿੰਦਾ ਇੱਧਰ ਲੈ ਚੱਲ।
ਉਹ ਉੱਥੇ ਹੀ ਲੈ ਕੇ, ਉੱਥੇ ਸਵੇਰੇ ਇੱਕ ਵਾਰ ਫੇਰ ਕੱਢ ਦੇਣੀ ਆ, ਧੁੱਪ ਕੱਲ੍ਹ ਨੂੰ ਨਿਕਲ ਗਈ ਜੇ, ਬਸ ਫਤਿਹ ਆ ਕੰਮ ਜਦੇ। ਇਹ ਗਾਹਾਂ ਪਹੁੰਚਾਉਣੀ ਫਿਰ। ਆ ਵਿੱਕੀ ਚੁੱਕ ਲਾ ਮਾੜੀ ਜੀ ਸਾਈਡ ਪਰ ਤੇ ਜਿਹੜੀ ਗਿਰ ਗਈ ਥੱਲੇ। ਆਹ, 1 ਮਿੰਟ ਲੱਗਣਾ ਵੈਸੇ। ਚਾ ਬਾਅਦ ਚ ਚੁੱਕ ਲਈ ਦਾਣੇ ਚਾਹੇ।
ਕੀੜੀਆਂ ਨੇ ਵੀ ਖਾਣਾ ਕੁਛ।
ਉਹ ਤਾਂ ਚੱਲ ਹੈਗਾ ਹੀ ਐ, ਕੀੜੀਆਂ ਤੇ ਚੱਕ ਕੇ ਨਹੀਂ ਨਾ ਲਿਜਾ ਹੋਣਾ ਇਹ।
ਕੀੜੀਆਂ ਦਾ ਮਤਲਬ ਦਾ ਦਾਣਾ ਨਹੀਂ ਹੈਗਾ ਇਹ। ਹਾਂ, ਨਾ ਵਾ ਵਾਢਾ ਲੱਗੀ ਗੋਲੀਆਂ ਵਾਂਗ ਖੜਕਣ।
ਬਸ ਇੱਕ ਲਾ ਦੇਣੀ ਕੱਲ੍ਹ ਨੂੰ, ਨਿਕਲੇ ਸਹੀ ਧੁੱਪ ਬਸ ਇੱਕ ਵਾਰ।
ਧੁੱਪ ਹੋਰ ਚਾਹੀਦੀ ਹੈ। ਉਹ ਉੱਪਰ ਖੁੱਲੇ ਨੇ ਚੜ੍ਹ।
ਹਾਂ, ਉਹ ਲੋਕ ਚੜੇ ਵੇ ਆ, ਬਿਜਲੀ ਵਾਲੇ ਬੁਲਾਏ ਹੋਏ ਆ।
ਜਸਵੀਰ ਨੇ।
ਹਾਂ।
ਉਹਦੇ ਤੇ ਮੈਂ ਇੱਕ ਟੋਟਾ ਹੋਰ ਪਾ।
ਤਾਂ ਹੀ ਪੰਗਾ ਪਿਆ, ਮੈਂ ਕਿਹਾ ਮੈਂ ਕੱਲਾ ਘੜੀਸ ਕੇ ਲਿਆਇਆ ਤਾਂ। ਸਰ, ਤਾਰ, ਤਾਰ, ਤਾਰ ਕੱਢਣੀ ਪੈਣੀ ਥੱਲੇ ਤੇ ਵਿੱਕੀ। ਆ ਵੀ ਚੱਕ ਲੈ। ਦੇਖ ਲੈ, ਆਪਾਂ ਏਸੀ 'ਚ ਬੈਠੇ ਤੇ ਗਰਮੀ ਦੇਖ ਲੈ ਕਿਹੜੇ ਹਿਸਾਬ ਨਾਲ ਨਿਕਲ ਆਈ 5 ਮਿੰਟ 'ਚ ਬਾਹਰ।
ਬਸ ਕੋਈ ਨਹੀਂ, ਟਿਕਾ ਦੇਣੀ।
ਆ ਲਾਈਟਾਂ ਬਾਲੀ ਫਿਰਦੀ ਦਿਨ 'ਚ ਲੈ। ਤੂੰ ਨਾ ਸਿੱਧਾ ਕੰਮ ਕਰੀਂ ਕੋਈ।
ਗਾਹਾਂ ਤੱਕ ਦੋ ਇਹਨੂੰ ਮਾੜੀ ਜਿਹੀ, ਇੱਕ ਹੋਰ ਮੰਜਾ ਆਉਣਾ ਤੁਹਾਡਾ ਉਰੇ, 20 ਨੇ ਬੈਠਣਾ। ਹਾਂ, ਹੁਣ ਬਣੀ ਗੱਲ, ਮੰਜੇ ਨੂੰ ਖਿੱਚ ਲਓ ਉਰਲੇ ਪਾਸੇ ਨੂੰ। ਰਵਿੰਦਰ, ਗੱਡੀ ਬੁੱਗੇ ਉੱਥੇ ਨੂੰ ਕੋਈ ਲਖਣ ਤੇ ਚੀਜ਼ ਹੈ, ਇੱਧਰ ਨੂੰ ਕੱਢ ਲਾ ਮਾੜੀ ਜਿਹੀ ਗੱਲ। ਵਿੱਕੀ।
ਚਲੇ ਜਾਣਾ ਜੀ।
ਅੱਛਾ, ਵਿੱਕੀ ਚੁੱਕ ਲਾ ਦਾਣੇ ਆ ਜਿਹੜੇ ਚਾਰ ਪਏ ਆ। ਨਹੀਂ ਸ਼ੁਭੂ, ਲਾਈਟ ਬੰਦ ਕਰ, ਉੱਥੇ ਰੱਖ ਦੇ ਜਾ ਕੇ। ਲਾਈਟ ਬੰਦ ਕਿੱਥੇ ਰੱਖ, ਰੱਖ ਦੇ, ਰੱਖ ਦੇ। ਲੈ, ਦੇਖਿਆ ਕਰ।
ਇਹਨਾਂ ਦੀ ਗੱਲ ਮੰਨਦੇ, ਹੁਣ ਇੰਨੀ ਖਰਾਬ ਹੋ ਗਈ।
ਪਾਪਾ ਜੀ ਨੂੰ ਦੱਸਣਾ ਇਹਨੂੰ ਵੀ ਪਾਪਾ ਜੀ, ਇਹਨੇ ਐਂ ਕਰਕੇ, ਐਂ ਕਰਕੇ ਤੁਹਾਡੀ ਲਾਈਟ ਸਾਰੀ ਖਰਾਬ ਕਰਤੀ।
ਨਹੀਂ, ਕੁੱਤਾ।
ਪਿਆਰ ਨਹੀਂ ਕਰਨਾ ਉਹਨੇ, ਉਹਨਾਂ ਨੇ ਜਦ ਤੇਰੀ ਨਾਸਾਂ ਭਰਨੀਆਂ, ਫਿਰ ਪਤਾ ਲੱਗਣਾ ਤੈਨੂੰ। ਹਾਂ।
ਗੁੱਲੂ ਗੁੱਲੂ।
ਆਪਣਾ ਰੋਡ ਪਿੱਲਰ ਜਾਣ ਦੇ ਬਾਵਜੂਦ ਵੀ ਕਹਿੰਦਾ ਮੈਂ ਵੱਢ ਦੇਵਾਂ।
ਹਾਂ। ਚਲੋ ਜੀ, ਠੀਕ ਹੈ ਜੀ, ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ।